Punjab police ਦੇ ਸਾਹਮਣੇ ਬਹੁਤ ਸਾਰੀਆਂ ਚੁਣੌਤੀਆਂ ਆਈਆਂ ਇਹ ਤੋਂ ਪਹਿਲਾਂ, ਤੇ Punjab ਪੁਲਿਸ ਜਿਹੜੀ ਇਸ ਗੱਲ ਲਈ ਮੰਨੀ ਜਾਂਦੀ ਹੈ ਕਿ ਚੁਣੌਤੀਆਂ ਜਿਹੜੀਆਂ ਜਿੰਨੀਆਂ ਮਰਜ਼ੀ ਵੱਡੀਆਂ ਹੋਣ, ਉਹ ਹਮੇਸ਼ਾ ਜਿੱਤ ਪ੍ਰਾਪਤ ਕਰਦੀ ਹੈ, ਫਤਿਹ ਪ੍ਰਾਪਤ ਕਰਦੀ ਹੈ। ਤੇ ਆਪਾਂ ਪੁਲਿਸ ਦੇ ਵਿੱਚ ਭਰਤੀਆਂ ਜਿਹੜੀਆਂ ਉਹ ਵੀ ਹੁਣ ਅਸੀਂ ਖੋਲ੍ਹੀਆਂ ਨੇ। ਹਰ ਸਾਲ 2300 ਦੇ ਕਰੀਬ ਰਿਟਾਇਰਮੈਂਟਸ ਨੇ, ਉਹ ਸਾਰੀਆਂ ਉਸੇ ਸਾਲ ਹੀ ਭਰੀਆਂ ਜਾਣਗੀਆਂ। ਪਹਿਲਾਂ 4-4 ਸਾਲਾਂ ਬਾਅਦ ਭਰੀਆਂ ਜਾਂਦੀਆਂ ਸੀ, ਕੁਝ ਓਵਰੇਜ ਹੋ ਜਾਂਦੇ ਸੀ, ਕਿਸੇ ਤੋਂ ਫਿਜ਼ੀਕਲ ਟੈਸਟ ਨਹੀਂ ਪਾਸ ਹੁੰਦਾ ਸੀ। ਹੁਣ ਹਰ ਸਾਲ ਜਿਹੜੀ ਅਪਡੇਟ ਪੁਲਿਸ ਰਹਿੰਦੀ ਹੈ। ਨਵੀਆਂ ਪੋਸਟਾਂ ਵੀ ਕ੍ਰੀਏਟ ਕਰਨੀਆਂ ਨੇ। ਸੰਨ 2000 'ਚ ਵੀ ਪੁਲਿਸ ਕੋਲੇ 80,000 ਦੀ ਨਫਰੀ ਸੀ, 2025 'ਚ ਵੀ 80,000 ਹੈ। ਉਸ ਤੋਂ ਬਾਅਦ ਕ੍ਰਾਈਮ ਕਿੰਨਾ ਵੱਧ ਗਿਆ, ਪਾਪੂਲੇਸ਼ਨ ਕਿੰਨੀ ਵੱਧ ਗਈ, ਪਰ ਸਾਨੂੰ ਪੁਲਿਸ ਨੂੰ ਵੀ ਅਪਗ੍ਰੇਡ ਕਰਨ ਦੀ, ਸਟਰੈਂਥਨ ਕਰਨ ਦੀ ਜ਼ਰੂਰਤ ਹੈ। ਸੋ ਉਹਦੇ ਵਾਸਤੇ ਅਸੀਂ ਆਉਣ ਵਾਲੇ ਦਿਨਾਂ 'ਚ ਬਿੱਲ ਪਾਸ ਕਰ ਰਹੇ ਹਾਂ ਕਿ 10,000 ਦੇ ਕਰੀਬ ਹੋਰ ਨਵੀਆਂ ਭਰਤੀਆਂ ਕਰਕੇ ਲੱਖ ਤੱਕ ਤਾਂ ਘੱਟੋ ਘੱਟ ਇਹਨੂੰ ਅਸੀਂ ਬੜੀ ਜਲਦੀ ਲੈ ਜਾਵਾਂਗੇ।